ਸਰਕਾਰੀ ਸਕੂਲਾਂ ਨੂੰ ਛੱਡ ਮਾਪੇ ਆਪਣੇ ਬੱਚਿਆਂ ਨੂੰ ਨਿੱਜੀ ਸਕੂਲਾਂ 'ਚ ਪੜ੍ਹਾਉਣਾ ਪਸੰਦ ਕਰਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਸਰਕਾਰੀ ਸਕੂਲਾਂ ਦੇ ਮੁਕਾਬਲੇ ਨਿੱਜੀ ਸਕੂਲਾਂ ਦੇ ਵਿੱਚ ਪੜ੍ਹਾਈ ਵਧੀਆ ਕਰਵਾਈ ਜਾਂਦੀ ਹੈ, ਪਰ ਹੁਣ ਪੰਜਾਬ ਦੇ ਨਿੱਜੀ ਸਕੂਲ ਵੀ ਫੀਸਾਂ ਦੇ ਨਾਮ ਤੇ ਬੱਚਿਆਂ ਦੇ ਮਾਪਿਆਂ ਨੂੰ ਲੁੱਟਣ ਲੱਗੇ ਨੇ। ਜੀ ਹਾਂ, ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਗਿੱਦੜਬਾਹਾ ਦੇ ਮਾਲਵਾ ਸਕੂਲ ਅੱਗੇ ਧਰਨਾ ਲਗਾਈ ਬੈਠੇ ਮਾਪਿਆਂ ਨੇ ਸਕੂਲ ਮੈਨੇਜਮੈਂਟ ਤੇ ਫੀਸ ਵਧਾਉਣ ਦੇ ਗੰਭੀਰ ਇਲਜ਼ਾਮ ਲਗਾਏ ਨੇ। ਇਸ ਦੇ ਨਾਲ ਹੀ ਮਾਪਿਆਂ ਨੇ ਦੱਸਿਆ ਕਿ ਸਕੂਲ ਦੇ ਵੱਲੋਂ ਹੋਰ ਵਾਧੂ ਸਹੂਲਤਾਂ ਦੇ ਨਾਮ ਉੱਤੇ ਮੋਟੀ ਫੀਸ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਅਸੀਂ ਅਦਾ ਕਰਨ ਦੇ ਵਿੱਚ ਅਸਮਰੱਥ ਹਾਂ, ਜਿਸ ਦੇ ਚੱਲਦਿਆਂ ਉਹਨਾਂ ਤੰਗ ਪਰੇਸ਼ਾਨ ਹੋ ਕੇ ਸਕੂਲ ਦੇ ਗੇਟ ਮੂਹਰੇ ਧਰਨਾ ਲਗਾ ਦਿੱਤਾ।
ਇਹ ਮਾਲਵਾ ਸਕੂਲ ਦੇ ਵਿੱਚ ਮੇਰੇ ਦੋ ਪੋਤੇ ਪੜ੍ਹਦੇ ਆ, ਇੱਕ ਸੈਕਿੰਡ ਦੇ ਵਿੱਚ ਤੇ ਇੱਕ 6 ਦੇ ਵਿੱਚ। ਇਹਨਾਂ ਨੇ ਮਾਲਵਾ ਸਕੂਲ ਨੇ ਪਿਛਲੇ ਸਮੇਂ 'ਚ ਇੱਕ ਪੈਫਲੇਟ ਕੱਢ ਕੇ ਜਿਹੜਾ ਕਿ ਹਰੇਕ ਬੱਚੇ ਨੂੰ ਦਿੱਤਾ, ਉਹਦੇ 'ਚ ਇਹਨਾਂ ਨੇ ਲੋਕਾਂ ਦੀ ਰਾਏ ਲਈ ਕਿ ਜਿਹੜਾ ਸਕੂਲ ਦਾ ਡਿਵੈਲਪਮੈਂਟ ਵਾਸਤੇ ਜੋ ਬਿਲਡਿੰਗ ਬਣ ਰਹੀ ਹੈ ਉਹਦੇ ਵਾਸਤੇ ਸਾਥੋਂ ਫੰਡ ਲੈਣ ਦੀ ਕੋਸ਼ਿਸ਼ ਕਰ ਰਹੇ ਹੈ, ਪਰ 95% ਲੋਕਾਂ ਨੇ ਉਹਦੇ 'ਚ ਵੀ ਅਸੀਂ ਨਹੀਂ ਦੇ ਸਕਦੇ ਫੰਡ, 95% ਲੋਕਾਂ ਨੇ ਇਹ ਰਾਏ ਦਿੱਤੀ। ਪਰ ਇਹਨਾਂ ਨੇ ਫੇਰ ਵੀ ਉਹ ਫੀਸਾਂ ਵਧਾਈਆਂ ਹੋਈਆਂ ਫੀਸਾਂ ਲਾਗੂ ਕੀਤੀਆਂ, ਲੋਕਾਂ ਦੀ ਗੱਲ ਸੁਣੀ ਨਹੀਂ। ਹੁਣ ਇਸ ਵੇਲੇ ਇਸ ਸਕੂਲ ਦੀ ਇੱਕ ਬਿਲਡਿੰਗ ਬਣ ਰਹੀ ਹੈ ਜਿਹਦੀ ਕਿ ਸਾਡੇ ਲੋਕਾਂ ਕੋਲੋਂ, ਮਾਪਿਆਂ ਕੋਲੋਂ ਇਹ ਜਿਹੜੇ ਪੈਸੇ ਵਸੂਲ ਕਰਨਾ ਚਾਹੁੰਦੇ ਆ, ਜੋ ਕਿ ਮਾਪੇ ਬੇਵੱਸ ਹੈ, ਉਹ ਫੀਸਾਂ ਪਹਿਲਾਂ ਹੀ ਬਹੁਤ ਹੈ, ਉਹ ਹੀ ਮਸਾਂ ਦਿੰਦੇ ਆ। ਹੁਣ ਇਸ ਵੇਲੇ ਇਹਨਾਂ ਨੇ ਡਿਵੈਲਪਮੈਂਟ ਦੇ ਨਾਂ ਤੇ 50% ਵਾਧਾ ਕੀਤਾ ਹੈ। ਦੂਸਰਾ ਵਾਧਾ ਕੀਤਾ ਇਹਨਾਂ ਨੇ, ਇੱਕ ਸਪੋਰਟਸ ਵਿੰਗ ਬਣਾ ਰਹੇ ਆ ਇਹ, ਜਿਹੜਾ ਕਿ ਖੇਡਾਂ ਵਾਸਤੇ ਹੈ, ਕੋਈ ਮਹਿੰਗੀਆਂ ਖੇਡਾਂ ਜਿਵੇਂ ਤੈਰਾਕੀ ਜਾਂ ਤੀਰਅੰਦਾਜ਼ੀ ਵਗੈਰਾ ਇਹ ਕਰ ਰਹੇ ਹੈ। ਪਰ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਬੱਚਾ ਤੀਰਅੰਦਾਜ਼ੀ ਜਾਂ ਤੈਰਾਕੀ ਦੇ ਵਿੱਚ ਪਾਰਟੀਸਪੇਟ ਕਰੂਗਾ ਉਹਦੇ ਕੋਲੋਂ ਤੁਸੀਂ ਉਹਦੀ ਫੀਸ ਵਸੂਲ ਕਰ ਲਓ। ਜਿਹੜਾ ਬੱਚਾ ਇਸ ਪਾਰਟੀਸਪੇਟ ਕਰ ਹੀ ਨਹੀਂ ਸਕਦਾ ਉਹਨਾਂ ਤੋਂ ਨਜਾਇਜ਼ ਫੀਸਾਂ ਕਿਉਂ ਲਈਆਂ ਜਾਂਦੀਆਂ? ਤੀਸਰੀ ਗੱਲ ਹੈ, ਜੋ ਇਹ ਸਕੂਲ ਦੀ ਬੁੱਕਸ ਹੈ ਉਹ ਇੱਕ ਨਿਰਧਾਰਤ ਦੁਕਾਨ ਹੈ ਜਿਹਦੇ ਤੋਂ ਸਾਨੂੰ ਮਹਿੰਗਾ ਰੇਟ ਤੇ ਖਰੀਦਣੀਆਂ ਪੈਂਦੀਆਂ। ਜੇਕਰ ਉਹ ਕਿਤਾਬਾਂ ਸਾਨੂੰ ਖੁੱਲ੍ਹੇ ਬਾਜ਼ਾਰ ਚੋਂ ਮਿਲਣ ਤਾਂ ਘੱਟ ਕੀਮਤ ਤੇ ਖਰੀਦੀਆਂ ਜਾ ਸਕਦੀਆਂ, ਪਰ ਇਹ ਸਕੂਲ ਦਾ ਬੈਨ ਕੀਤਾ ਹੋਇਆ ਵੀ ਇਸ ਕਿਤਾਬ ਤੋਂ ਹੀ, ਇਸ ਦੁਕਾਨ ਤੋਂ ਬੁੱਕਾਂ ਲੈਣੀਆਂ, ਇਸ ਦੁਕਾਨ ਤੋਂ ਹੀ ਵਰਦੀਆਂ ਲੈਣੀਆਂ, ਇਸ ਦੁਕਾਨ ਤੋਂ ਬੂਟ ਲੈਣੇ ਹੈ। ਸਾਡਾ ਕਈ ਤਰ੍ਹਾਂ ਨਾਲ ਛਿੱਲ ਲਾਹੀ ਜਾਂਦੀ ਹੈ, ਤਾਂ ਮਜਬੂਰ ਹੋ ਕੇ ਅਸੀਂ ਅੱਜ ਇਹ ਸੰਕੇਤਕ ਧਰਨਾ ਦੇ ਰਹੇ ਹਾਂ।
ਅਗਲੇ ਸਮੇਂ 'ਚ ਜੇ ਮੈਨੇਜਮੈਂਟ ਸਾਡੀ ਗੱਲ ਨਹੀਂ ਮੰਨਦੀ, ਪਹਿਲਾਂ ਵੀ ਅਸੀਂ 4-5 ਇਹਨਾਂ ਨਾਲ ਮੀਟਿੰਗਾਂ ਕੀਤੀਆਂ ਜਿਹਦੇ 'ਚ ਕੋਈ ਸਿੱਟਾ ਨਹੀਂ ਨਿਕਲਿਆ। ਅੱਜ ਮਜਬੂਰ ਹੋ ਕੇ ਅਸੀਂ ਇਹ ਬਾਰ ਦੇ ਅੱਗੇ ਪੇਰੈਂਟਸ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਕੰਮ ਦੀ ਰੁੱਤ ਕਰਕੇ ਫਿਰ ਵੀ ਬਹੁਤ ਵੀਰ ਆਏ, ਪਰ ਜੇ ਇਹਨਾਂ ਨੇ ਸਾਡੀ ਗੱਲ ਨਾ ਮੰਨੀ, ਆਉਣ ਵਾਲੇ ਸਮੇਂ 'ਚ ਅਸੀਂ ਇੱਕ ਵੱਡਾ ਐਕਸ਼ਨ ਕਰਕੇ ਇਹ ਮੈਨੇਜਮੈਂਟ ਨੂੰ ਦੱਸਾਂਗੇ ਕਿ ਅਸੀਂ ਲੋਕ ਵਧੀਆਂ ਹੋਈਆਂ ਫੀਸਾਂ ਨਹੀਂ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਮੇਰਾ ਨਾਮ ਅਸ਼ਵਨੀ ਕੁਮਾਰ ਆ। ਮੇਰਾ ਬੇਟਾ ਇੱਥੇ ਸੈਕੰਡ ਕਲਾਸ ਦੇ ਵਿੱਚ ਪੜ੍ਹਦਾ। ਅੱਜ ਜੋ ਅਸੀਂ ਸਾਰੇ ਇਕੱਠੇ ਹੋਏ ਆ, ਇਹ ਮਾਲਵਾ ਸਕੂਲ ਦੇ ਵੱਲੋਂ ਜੋ ਫੀਸਾਂ ਵੱਧ ਰਹੀਆਂ, ਉਸ ਧੱਕੇ ਦੇ ਖਿਲਾਫ, ਉਸ ਨਜਾਇਜ਼ ਜੋ ਪਬਲਿਕ ਦੇ ਨਾਲ ਧੋਖਾ ਹੋ ਰਿਹਾ, ਚੀਟਿੰਗ ਹੋ ਰਹੀ ਆ, ਉਹਦੇ ਖਿਲਾਫ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਆ। ਇਹਦੇ ਵਿੱਚ ਇਹ ਹੈ ਸਰ, ਇਹ ਬਿਲਡਿੰਗ ਬਣਾ ਰਹੇ ਆ, ਇਹ ਸਪੋਰਟਸ ਫੰਡ ਲੈ ਰਹੇ ਆ। ਜਦੋਂ ਕਿ ਇੱਕ ਚੀਜ਼ ਸਪੋਰਟਸ ਫੰਡ ਆ, ਸਕੂਲ ਨੇ ਮਾਨਤਾ ਲੈਣੀ ਆ, ਫਰਜ਼ ਕਰੋ ਇੱਕ ਪੈਟਰੋਲ ਪੰਪ ਨੇ ਮਾਨਤਾ ਲੈਣੀ ਆ, ਤਾਂ ਉਹਨੂੰ ਪਾਣੀ, ਹਵਾ, ਇਹ ਚੀਜ਼ਾਂ ਦੇਣੀਆਂ ਪੈਂਦੀਆਂ ਜਿਹੜੀਆਂ ਕਿ ਬੇਸਿਕ ਨੀਡਸ ਆ। ਲੈਟਰਨ, ਬਾਥਰੂਮ, ਪੈਟਰੋਲ ਪੰਪ ਦੀ ਵੀ ਆਪਾਂ ਵੇਖਦੇ ਹਾਂ ਵੀ ਫੈਸਿਲਿਟੀ ਆਪਾਂ ਨੂੰ ਮਿਲਦੀ ਆ। ਪਰੰਤੂ ਸਕੂਲ ਦੇ ਵਿੱਚ ਸਰ 600 ਰੁਪਈਆ ਇਹਨਾਂ ਨੇ ਸਪੋਰਟਸ ਫੰਡ ਦਾ ਲਾਇਆ। ਈਵਨ ਕਿ ਮੇਰਾ ਬੱਚਾ ਸੈਕੰਡ ਕਲਾਸ ਦੇ ਵਿੱਚ ਆ, ਉਹਨੂੰ ਕੋਈ ਸਪੋਰਟਸ ਫੰਡ ਦੀ ਕੋਈ ਜ਼ਰੂਰਤ ਨਹੀਂ ਹੈ, ਨਾ ਹੀ ਉਹ ਕੋਈ ਗੇਮ ਖੇਡਦਾ। ਉਹ ਮੈਂ ਕਿਉਂ ਦੇਵਾਂ ਜੀ, ਜਿਹੜੀ ਚੀਜ਼ ਨਜਾਇਜ਼ ਆ। ਦੂਸਰੇ ਨੰਬਰ ਦੇ ਉੱਪਰ ਸਰ ਬਿਲਡਿੰਗ ਫੰਡ ਆ, ਜੋ ਸਕੂਲ ਦੀ ਬਿਲਡਿੰਗ ਬਣਾ ਰਿਹਾ, ਠੀਕ ਹੈ ਜੀ, ਜਿਹੜਾ ਬਿਲਡਿੰਗ ਫੰਡ ਦਾ ਉਹ ਇੱਕੋ ਦਮ ਸਾਡੇ ਉੱਤੇ ਨਜਾਇਜ਼ ਬੋਝ ਪਾਇਆ ਜਾ ਰਿਹਾ। ਤੀਸਰੇ ਨੰਬਰ ਦੇ ਉੱਪਰ ਸਰ ਜੋ ਕਿਤਾਬਾਂ ਦਾ ਮਾਫੀਆ ਹੈ, ਜਿਵੇਂ ਕਿ ਕੀ ਆ ਵੀ ਇੱਕ ਅੱਧਾ ਚੈਪਟਰ, ਇਹ ਇੱਕ ਅੱਧਾ ਪਾਰਟ ਕਿਤਾਬ ਦੇ ਵਿੱਚੋਂ ਬਦਲ ਦਿੰਦੇ ਆ ਜੀ। ਸਾਨੂੰ 450-400 ਰੁਪਏ ਦੀ ਕਿਤਾਬ ਲੈਣੀ ਪੈਂਦੀ ਹੈ। ਮੇਰੇ ਬੱਚੇ ਦਾ 2700 ਰੁਪਏ ਦਾ ਸੈੱਟ ਸੀ, ਉਹ 'ਚੋਂ ਚਾਰ ਕਿਤਾਬਾਂ ਬਦਲ ਗਈਆਂ ਜੀ। 1700 ਰੁਪਏ ਦੀਆਂ ਮੈਂ ਨਵੀਆਂ ਕਿਤਾਬਾਂ ਚਾਰ ਉਹਨੂੰ ਲੈ ਕੇ ਦਿੱਤੀਆਂ ਜੀ। ਸਰ ਇਸ ਚੀਜ਼ ਦੇ ਖਿਲਾਫ ਹੀ ਆ, ਹੋਰ ਸਾਡੀ ਕੋਈ ਸਕੂਲ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਉਹ ਨਹੀਂ ਹੈ। ਸਕੂਲ ਬਹੁਤ ਵਧੀਆ, ਪੜ੍ਹਾਈ ਬਹੁਤ ਵਧੀਆ, ਪਰੰਤੂ ਇਹ ਚੀਜ਼ ਦੇ ਖਿਲਾਫ ਅਸੀਂ ਜਿਹੜਾ ਅੱਜ ਸਾਰੇ ਇਕੱਠੇ ਹੋਏ ਆ, ਇਸ ਚੀਜ਼ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ।
ਜੇਕਰ ਕੋਈ ਨਹੀਂ ਮਸਲਾ ਹੱਲ ਹੁੰਦਾ ਫਿਰ?
ਨਹੀਂ ਮਸਲਾ ਹੱਲ ਹੁੰਦਾ ਤਾਂ ਸਰ ਅਸੀਂ ਸਾਰੇ ਜੋ ਮੈਂਬਰ ਨੇ ਸਾਰੇ ਦਿਨ ਰਾਤ ਅਸੀਂ ਜੋ ਵੀ ਆ ਅੱਗੇ ਜੋ ਐਕਸ਼ਨ ਹੋਊਗਾ ਉਹ ਕਰਾਂਗੇ।
ਅੱਗੇ ਦਿਨ ਪਰ ਰਾਤ
ਮੇਰਾ ਨਾਮ ਸੁਖਪਾਲ ਕੌਰ ਹੈ। ਮੈਂ ਪਿੰਡ amritsar ਦੇ ਰਹਿਣ ਵਾਲੀ ਹਾਂ। ਮੇਰਾ ਪੋਤਾ ਮਾਲਵੇ ਸਕੂਲ 'ਚ ਪੜ੍ਹਦਾ ਹੈ। ਫੀਸਾਂ ਵਧਾਈਆਂ ਗਈਆਂ, ਅਸੀਂ ਇੰਨੀਆਂ ਭਰ ਨਹੀਂ ਸਕਦੇ ਜੀ। ਅਸੀਂ ਸਾਰੇ ਮਾਪੇ ਇੱਥੇ ਵੀ ਧਰਨਾ ਦੇ ਜਾਂਦੇ ਹਾਂ ਤੇ ਸਾਡੀ ਸੁਣਵਾਈ ਨਹੀਂ ਹੁੰਦੀ। ਜਿਹੜੀ ਬਿਲਡਿੰਗ ਬਣਾਉਂਦੇ ਆ, ਉਹ ਸਾਨੂੰ ਪੈਸੇ ਪਾਈ ਜਾਂਦੇ ਆ। ਇਹ ਕਿਉਂ ਪਾਉਂਦੇ ਆ ਸਾਨੂੰ? ਇਹ ਆਪਦੇ ਆਪਦੇ ਖੁਦ ਬਣਾਉਣ, ਖੁਦ ਲਾਉਣ, ਆਪਣੇ ਤੋਂ ਕਿਉਂ ਲੈਂਦੇ ਆ? ਤੇ ਇਹ ਆਪਾਂ ਨੂੰ ਮਾਫ ਕਰੇ ਜਾਣ। ਜੇ ਨਾ ਕਰਨਗੇ ਫਿਰ ਅਸੀਂ ਤਾਂ ਧਰਨਾ ਲਾਵਾਂਗੇ ਇਸੇ ਤਰ੍ਹਾਂ ਮਾਪੇ ਸਾਰੇ। ਜੇ ਆਪਾਂ ਨੂੰ ਮਤਲਬ ਹੋਰ ਕਿਤੇ ਥਾਂ 'ਤੇ ਜਾਣਾ ਪਊਗਾ, ਆਪਾਂ ਹੋਰ ਵੀ ਜਾਵਾਂਗੇ।
ਇਸ ਮੌਕੇ ਮਾਪਿਆਂ ਨੇ ਸਕੂਲ ਦੇ ਵਾਈਸ ਪ੍ਰਿੰਸੀਪਲ ਜਸਵੀਰ ਸਿੰਘ ਬਰਾੜ ਹੋਰਾਂ ਨੂੰ ਇੱਕ ਮੰਗ ਪੱਤਰ ਸੌਂਪਿਆ, ਜਿਸ ਵਿੱਚ ਫੀਸ ਘਟਾਉਣ ਦੀ ਮੰਗ ਕੀਤੀ ਹੈ।
ਪਹਿਲੀ ਗੱਲ ਤਾਂ ਜੀ, ਮੈਂ ਧਰਨਾ ਤਾਂ ਚਲੋ ਹਰੇਕ ਦਾ ਹੱਕ ਹੈ ਲਾਉਣਾ, ਉਹਨਾਂ ਨੇ ਲਾਇਆ, ਪਰ ਅਸੀਂ ਤਾਂ ਉਹਨਾਂ ਨੂੰ ਤਿੰਨ ਚਾਰ ਵਾਰ ਮੈਸੇਜ ਲਾਇਆ ਸੀ ਕਿ ਅੰਦਰ ਆ ਕੇ ਸਾਡੇ ਨਾਲ ਗੱਲ ਕਰੋ, ਜੇ ਕੋਈ ਤੁਹਾਡੀ ਪ੍ਰੋਬਲਮ ਹੈ ਤਾਂ ਅਸੀਂ ਉਹਦੇ ਲਈ ਉਹਨਾਂ ਲਈ ਅਰੇਂਜਮੈਂਟ ਵੀ ਕੀਤਾ ਸੀ ਅੰਦਰ ਬੈਠਣ ਲਈ। ਚਲੋ ਉਹਨਾਂ ਦੀ ਮਰਜ਼ੀ। ਬਾਕੀ ਜਿਹੜਾ ਉਹਨਾਂ ਨੇ ਮੈਮੋਰੈਂਡਮ ਦਿੱਤਾ ਹੈ ਫੀਸ ਦੇ ਰਿਗਾਰਡਿੰਗ, ਉਸ ਮੈਮੋਰੈਂਡਮ ਨੂੰ ਅਸੀਂ ਮੈਨੇਜਮੈਂਟ ਤੱਕ ਪਹੁੰਚਾ ਦਾਂਗੇ। ਜੋ ਵੀ ਫੈਸਲਾ ਹੋਊਗਾ, ਹੇਠ ਦਿੱਤੇ ਨੰਬਰਾਂ ਤੇ ਅਸੀਂ ਉਹਨਾਂ ਨੂੰ ਇੰਟੀਮੇਟ ਕਰ ਦਾਂਗੇ।
ਕਦੋਂ ਤੱਕ ਸੰਭਾਵਨਾ ਜੀ ਇਹਨਾਂ ਦੀ? ਕਿਉਂਕਿ ਐਡਮਿਸ਼ਨ ਚੱਲ ਰਹੀਆਂ, ਬੱਚੇ ਐਡਮਿਸ਼ਨ ਉਹ ਬੱਚਿਆਂ ਦੀਆਂ ਹੋ ਨਹੀਂ ਰਹੀਆਂ, ਉਹਦੇ ਵਿੱਚ ਲਾਸ ਹੋ ਰਿਹਾ ਜੀ।
ਨਹੀਂ, ਐਡਮਿਸ਼ਨਸ ਜੋ ਅਗਰ ਜੇ ਕੋਈ ਚੇਂਜਸ ਹੁੰਦੀ ਹੈ, ਉਹ ਤਾਂ ਐਡਜਸਟ ਹੋ ਜਾਂਦੀ ਹੈ। ਮੀਨਸ ਉਹਦੇ ਲਈ ਐਡਮਿਸ਼ਨ ਲੇਟ ਕਰਨ ਦਾ ਤਾਂ ਕੋਈ ਮਤਲਬ ਨਹੀਂ ਰਹਿ ਜਾਂਦਾ। ਬਟ ਫਿਰ ਵੀ ਅਸੀਂ ਜਿਹੜਾ ਇਹ ਅੱਜ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਜ਼ਰੂਰ, ਜਦੋਂ ਵੀ ਸਾਨੂੰ ਮੈਨੇਜਮੈਂਟ ਮਿਲਦੀ ਹੈ, ਅਸੀਂ ਉਹਨਾਂ ਕੋਲ ਇਹ ਪਹੁੰਚਾ ਦਾਂਗੇ। ਅੱਗੋਂ ਕਦੋਂ ਰਿਸਪੌਂਸ ਕਰਦੇ ਆ, ਤੁਸੀਂ ਖੁਦ ਵੀ ਜਾਣਦੇ ਹੋ, ਅੱਜ ਕੱਲ੍ਹ ਉਹਨਾਂ ਦਾ ਸ਼ਡਿਊਲ ਬਹੁਤ ਬਿਜ਼ੀ ਹੈ। ਤਾਂ ਜਦੋਂ ਵੀ ਉਹ ਕੋਈ ਰਿਸਪੌਂਸ ਦੇਣਗੇ ਜਾਂ ਸਾਨੂੰ ਮੀਟਿੰਗ ਲਈ ਬੁਲਾਉਣਗੇ ਤਾਂ ਜ਼ਰੂਰ ਅਸੀਂ ਇਹਦਾ ਜਵਾਬ ਦੇਵਾਂਗੇ।
ਬਰਾੜ ਹੋਰਾਂ ਦਾ ਕਹਿਣਾ ਹੈ ਕਿ ਮੰਗ ਪੱਤਰ ਸਕੂਲ ਮੈਨੇਜਮੈਂਟ ਨੂੰ ਦੇ ਦਿੱਤਾ ਜਾਵੇਗਾ ਅਤੇ ਜੋ ਵੀ ਫੈਸਲਾ ਲੈਣਾ ਹੋਵੇਗਾ ਉਹ ਮੈਨੇਜਮੈਂਟ ਲੈ ਲਵੇਗੀ। ਖੈਰ, ਜੇਕਰ ਗੱਲ ਕਰੀਏ ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਨਿੱਜੀ ਸਕੂਲਾਂ ਵੱਲੋਂ ਫੀਸਾਂ ਦੇ ਨਾਮ ਤੇ ਲੁੱਟ ਮਚਾ ਰੱਖੀ ਹੈ। ਸੋ ਅਜਿਹੇ 'ਚ ਸਰਕਾਰ ਨੂੰ ਸਕੂਲ ਮਾਫੀਆ ਤੇ ਐਕਸ਼ਨ ਲੈਣ ਦੀ ਲੋੜ ਹੈ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।